ਜਗਤ ਨੂੰ ਕਦੇ ਪੂਰਾ ਨਹੀਂ ਹੋਣਾ, ਕਿਉਂਕਿ ਸਰਦੂਲ ਸਿਕੰਦਰ ਜਿੱਥੇ ਇੱਕ ਬਹੁਤ ਅੱਛਾ ਗਾਇਕ ਸੀ, ਉੱਥੇ ਅਸੀਂ ਸਮਝਦੇ ਹਾਂ ਕਿ ਸਰਦੂਲ ਇੱਕ ਬਹੁਤ ਚੰਗਾ ਇਨਸਾਨ ਵੀ ਸੀ। ਸਾਡੇ ਉਹਨਾਂ ਬੱਚਿਆਂ ਲਈ ਚੰਨ ਮੁਨਾਰਾ ਸੀ, ਜਿਨ੍ਹਾਂ ਬੱਚਿਆਂ ਨੇ ਗਾਇਕੀ ਦੀ ਲਾਈਨ ਦੇ ਵਿੱਚ, ਮਿਊਜ਼ਿਕ ਦੀ ਦੁਨੀਆ ਦੇ ਵਿੱਚ ਇੱਥੇ ਆਉਣਾ, ਉਹਨਾਂ ਲਈ ਇੱਕ ਬਹੁਤ ਵੱਡਾ ਚੰਨ ਮੁਨਾਰਾ ਸੀ। ਕਿਉਂਕਿ ਸਰਦੂਲ ਸਿਕੰਦਰ ਨੇ ਬਹੁਤ ਹੇਠ ਲੈਵਲ ਤੇ ਇਸ ਪਿੰਡ ਵਿੱਚ ਜਿੱਥੇ ਆਪਾਂ ਖੇੜੀ ਨੌ ਸਿੰਘ ਖੜ੍ਹੇ ਹਾਂ, ਇੱਥੋਂ ਉੱਠ ਕੇ ਸਰਦੂਲ ਹੋਰਾਂ ਨੇ ਇੱਕ ਵੱਡੇ ਮੁਕਾਮ ਹਾਸਲ ਕੀਤੇ ਦੁਨੀਆ ਦੇ ਵਿੱਚ, ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ ਉੱਥੋਂ ਤੱਕ ਮੁਕਾਮ ਹਾਸਲ ਕੀਤੇ। ਸੋ ਸਰਦੂਲ ਦੇ ਤੁਰ ਜਾਣ ਨਾਲ ਮੈਂ ਸਮਝਦਾ ਕਿ ਉਹ ਜਿਹੜਾ ਚੰਨ ਮੁਨਾਰਾ ਸੀ, ਉਹਨਾਂ ਬੱਚਿਆਂ ਲਈ ਇੱਕ ਰਾਹ ਦਸੇਰਾ ਸੀ, ਉਹ ਵੀ ਕਿਤੇ ਨਾ ਕਿਤੇ ਗੰਧਲਾ ਹੋ ਗਿਆ, ਉਹ ਵੀ ਕਿਤੇ ਨਾ ਕਿਤੇ ਰਾਹਾਂ ਤੋਂ ਭਟਕਣ ਵਾਲੀ ਗੱਲ ਹੋ ਗਈ। ਕਿਉਂਕਿ ਬੱਚੇ ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਨਹੀਂ ਹੈ, ਬਹੁਤ ਸਾਰਾ ਕੁਛ ਹੋਰ ਸਾਧਨ ਨਹੀਂ ਹੈਗੇ, ਉਹ ਸੋਚਦੇ ਸੀ ਵੀ ਇਹ ਸਰਦੂਲ ਸਿਕੰਦਰ ਗਾਇਕੀ ਦਾ ਇੱਕ ਸਿਤਾਰਾ ਬਣ ਸਕਦਾ ਤਾਂ ਅਸੀਂ ਵੀ ਕਿਤੇ ਨਾ ਕਿਤੇ ਤਣ ਪੱਤਣ ਲੱਗ ਸਕਦੇ ਹਾਂ। ਦੂਜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣੀ ਚਾਹੁੰਦਾ ਕਿ ਜਿਹੜੀ ਸਰਦੂਲ ਦੀ ਜ਼ਿੰਦਗੀ ਦੀ ਆਖਰੀ ਰਾਤ ਸੀ, ਉਸ ਤੋਂ ਪਹਿਲੀ ਸ਼ਾਮ ਮੈਂ ਸਰਦੂਲ ਨੂੰ ਹਸਪਤਾਲ 'ਚ ਮਿਲਿਆ। ਅਸੀਂ ਜਿਵੇਂ ਆਪਾਂ ਕਿਸੇ ਨੂੰ ਮਿਲਣ ਜਾਂਦੇ ਹਾਂ, ਪਹਿਲਾ ਲਫ਼ਜ਼ ਇਹ ਸੀ ਕਿ ਭਾਜੀ ਤੁਹਾਡਾ ਕੀ ਹਾਲ ਚਾਲ ਹੈ? ਤਾਂ ਉਹ ਕਹਿੰਦਾ ਮੇਰਾ ਹਾਲ ਤਾਂ ਠੀਕ ਹੈ, ਮੈਂ ਤਾਂ ਠੀਕ ਹੋ ਕੇ ਘਰ ਆ ਜਾਣਾ, ਤੁਸੀਂ ਮੈਨੂੰ ਇਹ ਦੱਸੋ ਵੀ ਕਿਸਾਨੀ ਅੰਦੋਲਨ ਦਾ ਕੀ ਹਾਲ ਹੈ, ਮੈਂ ਦਿੱਲੀ ਜਾ ਕੇ ਆਇਆ, ਉੱਥੇ ਹੁਣ ਕਿਵੇਂ ਰਸ਼ ਹੈ, ਪਹਿਲਾਂ ਵਾਂਗ ਰਸ਼ ਹੈ। ਸੋ ਸਰਦੂਲ ਸੱਚੀ ਮੁੱਚੀ ਲੋਕਾਂ ਦਾ ਕਲਾਕਾਰ ਸੀ। ਉਹ ਅਖੀਰਲੇ ਪਲਾਂ ਦੇ ਵਿੱਚ ਵੀ ਲੋਕਾਂ ਦੀ ਚਿੰਤਾ ਕਰਦਾ ਸੀ, ਲੋਕਾਂ ਬਾਰੇ ਸੋਚਦਾ ਸੀ, ਲੋਕਾਂ ਬਾਰੇ ਗੱਲਾਂ ਕਰਦਾ ਸੀ। ਨਹੀਂ, ਸੁਣਨ ਪੜ੍ਹਨ ਵਿੱਚ ਇਹ ਆਇਆ ਕਿ ਜਦੋਂ ਕੋਈ ਦੁਨੀਆ ਦਾ ਮਸ਼ਹੂਰ ਆਦਮੀ ਇਸ ਧਰਤੀ ਤੋਂ ਜਾਂਦਾ ਹੈ ਜਾਂ ਕੋਈ ਅਮੀਰ ਆਦਮੀ ਜਾਂਦਾ ਹੈ, ਤਾਂ ਉਹ ਜਾਣ ਤੋਂ 2-4 ਦਿਨ ਪਹਿਲਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਕੱਠਾ ਕਰਕੇ ਦੱਸਦਾ ਹੈ ਕਿ ਆਪਾਂ ਕਿਸੇ ਤੋਂ ਕੀ ਪੈਸਾ ਲੈਣਾ, ਕੀ ਹਿਸਾਬ ਕਿਤਾਬ ਹੈ। ਪਰ ਅਖੀਰਲੇ ਦਿਨਾਂ ਵਿੱਚ ਸਰਦੂਲ ਕਹਿੰਦਾ ਵੀ ਤੁਸੀਂ, ਮੈਂ ਠੀਕ ਹੋ ਕੇ ਘਰ ਆ ਜਾਣਾ, ਤੁਸੀਂ ਹੌਸਲਾ ਰੱਖੋ, ਤੁਸੀਂ ਮੈਨੂੰ ਦੱਸੋ ਕਿਸਾਨੀ ਅੰਦੋਲਨ ਦਾ ਕੀ ਬਣ ਰਿਹਾ, ਆਪਾਂ ਫਿਰ ਦਿੱਲੀ ਜਾਣਾ ਇੱਕ ਵਾਰ। ਸੋ ਇਹੋ ਜਿਹੀਆਂ ਗੱਲਾਂ ਕਰਨ ਵਾਲਾ ਸਰਦੂਲ ਸਿਕੰਦਰ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿਸਾਨੀ ਅੰਦੋਲਨ ਦੀ ਗੱਲ ਕੀਤੀ ਹੈ ਕਿ ਸਰਦੂਲ ਭਾਜੀ ਕਹਿੰਦੇ ਜਦੋਂ ਇਹ ਬਿਮਾਰੀ ਲੱਗੀ ਉਹਨਾਂ ਨੂੰ, ਸਰਦੂਲ ਭਾਜੀ ਦਿੱਲੀ ਗਏ ਸੀਗੇ ਕਿਸਾਨੀ ਅੰਦੋਲਨ 'ਚ, ਉੱਥੋਂ ਹੀ ਕੁਝ ਕਰੋਨਾ।
ਇਹ ਗੱਲ ਮੈਂ ਕੰਡੈਮ ਕਰਨੀ ਚਾਹੁੰਦਾ ਕਿਉਂਕਿ ਆਮ ਅੱਜ ਅਖਬਾਰਾਂ ਦੱਸਦੀਆਂ ਨੇ ਕਿ ਸਰਦੂਲ ਸਿਕੰਦਰ ਨੂੰ ਕਰੋਨਾ ਹੋਇਆ। ਉਹਨੂੰ ਕੋਈ ਕਰੋਨਾ ਨਹੀਂ ਸੀ ਹੋਇਆ। ਉਹਨਾਂ ਨੂੰ ਛਾਤੀ ਦੀ ਇਨਫੈਕਸ਼ਨ ਸੀ, ਚੈਸਟ ਦੀ ਇਨਫੈਕਸ਼ਨ ਸੀ। ਜਿੱਦਣ ਉਹ ਪੂਰੇ ਹੁੰਦੇ ਨੇ, ਉਹ ਤੋਂ ਇੱਕ ਰਾਤ ਪਹਿਲਾਂ ਦੀ ਜਿਹੜੀ ਸ਼ਾਮ ਸੀ, ਮੈਂ ਉਹਦਾ ਹੱਥ ਫੜ ਕੇ ਗੱਲਾਂ ਕਰਦਾ, ਫਿਰ ਤਾਂ ਮੈਨੂੰ ਕਰੋਨਾ ਹੋਣਾ ਚਾਹੀਦਾ। ਮੈਂ
ਨਹੀਂ, ਕਹਿੰਦੇ ਠੀਕ ਹੋ ਚੁੱਕੇ ਸੀਗੇ, ਲੇਕਿਨ ਉੱਥੋਂ ਕਿਸਾਨੀ
ਕਰੋਨਾ ਵਾਲਾ ਕੋਈ ਮਸਲਾ ਨਹੀਂ ਸੀ, ਕਰੋਨਾ ਨਾਲ ਉਹਨਾਂ ਦੀ ਮੌਤ ਨਹੀਂ ਹੋਈ। ਇਹ ਸਿਰਫ ਡਰ ਸਹਿਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਰੋਨਾ ਦੁਬਾਰੇ ਆ ਰਿਹਾ ਹੈ, ਪੰਜਾਬ ਦੇ ਵਿੱਚ ਲੋਕਡਾਊਨ ਕਰਨ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਭ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ। ਸਰਦੂਲ ਸਿਕੰਦਰ ਨੂੰ ਕੋਈ ਕਰੋਨਾ ਨਹੀਂ ਸੀ, ਉਹਨਾਂ ਨੂੰ ਛਾਤੀ ਦੀ ਇਨਫੈਕਸ਼ਨ, ਚੈਸਟ ਕਰਕੇ ਉਹਨਾਂ ਦੀ ਡੈਥ
ਮਤਲਬ ਸਰਦੂਲ ਭਾਜੀ ਦੀ ਜਿਹੜੀ ਲੜਾਈ ਹੈ ਕਿਸਾਨਾਂ ਪਿੱਛੇ ਵੀ ਉਹਨਾਂ ਨੇ ਕਾਫੀ ਲੰਬੀ, ਜਿਹਨੂੰ ਕਹੀ ਆਪਾਂ।
ਬਿਲਕੁਲ ਲੰਬੀ ਲੜਾਈ ਲਈ ਹੈ। ਅਸੀਂ ਦਿੱਲੀ ਜਾਣ ਤੋਂ ਪਹਿਲਾਂ ਮੋਰਿੰਡੇ ਇੱਕ ਮੋਰਚਾ ਲੱਗਿਆ ਹੋਇਆ ਸੀ ਰੇਲਵੇ ਪੱਟੀ ਦੇ ਉੱਤੇ, ਉੱਥੇ ਜਿੱਥੇ ਯੋਗਰਾਜ ਸਿੰਘ, ਸਰਦੂਲ, ਸ਼ਿਵਿੰਦਰ ਮਾਹਲ, ਨੂਰੀ ਭੈਣ ਜੀ, ਸਰਦਾਰ ਸੋਹੀ, ਕਿੰਨੇ ਸਾਰੇ 40-50 ਆਰਟਿਸਟ ਇਕੱਠੇ ਹੋ ਕੇ ਆਏ, ਤਾਂ ਉਦੋਂ ਸਰਦੂਲ ਜੀ ਥੋੜ੍ਹਾ ਜਿਹਾ ਬੁਖਾਰ ਸੀ ਉਹਨਾਂ ਨੂੰ। ਅਸੀਂ ਕਿਹਾ ਤੁਸੀਂ ਰਹਿਣ ਦਿਓ, ਅਸੀਂ ਸਰਦੂਲ ਭਾਜੀ ਤੁਸੀਂ ਆਰਾਮ ਕਰੋ ਤੇ ਅਸੀਂ ਨੂਰੀ ਭਾਈ ਜੀ ਨੂੰ ਲੈ ਜਾਂਦੇ ਹਾਂ। ਤਾਂ ਉਸ ਬੰਦੇ ਦਾ ਬਿਆਨ ਸੀ ਕਿ ਐਡਾ ਬੜਾ ਜੱਗ ਚੱਲ ਰਿਹਾ, ਕਿਸਾਨ ਅੰਦੋਲਨ ਕਰ ਰਹੇ ਨੇ, ਜੇ ਮੇਰੇ ਵਰਗਾ ਬੰਦਾ ਸ਼ਹਾਦਤ ਦੇ ਦੂਗਾ ਤਾਂ ਮੇਰੀ ਵੀ ਕੁਰਬਾਨੀ ਸਮਝੋ। ਸ਼ਾਇਦ ਉਦੋਂ ਸਾਡੇ ਲਈ ਮਾਮੂਲੀ ਸ਼ਬਦ ਸੀ, ਪਰ ਜਦੋਂ ਇੱਥੋਂ ਤੁਰ ਗਏ ਨੇ ਤਾਂ ਹੁਣ ਸਾਨੂੰ ਸਮਝ ਆਉਂਦਾ ਕਿ ਸਰਦੂਲ ਦੇ ਮਨਾਂ ਵਿੱਚ ਆਪਣੇ ਲੋਕਾਂ ਲਈ ਕੀ ਜਜ਼ਬਾ ਸੀ। ਸੋ ਇਹ ਇੱਕ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਫਨਕਾਰ ਹੈ, ਅਸੀਂ ਕਹਿੰਦੇ ਹਾਂ ਕਿ ਪਾਕਿਸਤਾਨ ਦੇ ਲੋਕ ਗਾਇਕੀ ਦੇ ਵਿੱਚ ਬਹੁਤ ਪਰਪੱਕ ਨੇ, ਪਰ ਜਿਹੜੇ ਪਾਕਿਸਤਾਨ ਦੇ ਲੋਕ ਸਾਨੂੰ ਜਾਣਦੇ ਨੇ, ਫੋਨ ਨਾਲ ਸਾਡੇ ਤੇ ਗੱਲ ਕਰਦੇ ਨੇ, ਉਹ ਪੁੱਛਦੇ ਨੇ ਤੁਸੀਂ ਸਰਦੂਲ ਦੇ ਪਿੰਡ ਦੇ ਹੋ, ਤੁਹਾਤੋਂ ਸਰਦੂਲ ਦਾ ਪਿੰਡ ਕਿੰਨੀ ਦੂਰ ਹੈ, ਸਰਦੂਲ ਸਿਕੰਦਰ ਨੂੰ ਤੁਸੀਂ ਜਾਣਦੇ ਹੋ, ਤੁਸੀਂ ਮਿਲੇ ਹੋ? ਸੋ ਸਰਦੂਲ ਸਿਕੰਦਰ ਇੱਕ ਸਾਡੀ ਪੰਜਾਬੀਆਂ ਦੇ ਵਿੱਚ, ਚਾਹੇ ਉਹ ਲਹਿੰਦੇ ਪੰਜਾਬ ਦੇ ਪੰਜਾਬੀ ਹੋਵੇ, ਚੜ੍ਹਦੇ ਪੰਜਾਬ ਦੇ ਹੋਵੇ, ਦੁਨੀਆ ਦੇ ਕਿਸੇ ਕੋਨੇ 'ਚ ਬੈਠੇ, ਉਹਨਾਂ ਲਈ ਇੱਕ ਹਰਮਨ ਪਿਆਰਾ ਗਾਇਕ ਤੇ ਹਰਮਨ ਪਿਆਰਾ ਇੱਕ ਇਨਸਾਨ ਸੀ, ਜਿਹਦੇ ਤੁਰ ਜਾਣ ਦਾ ਹਮੇਸ਼ਾ ਸਾਨੂੰ ਘਾਟਾ ਰੜਕਦਾ ਰਹੂ।
ਜਾਂਦਾ ਤਾਂ ਉਸ ਤੋਂ ਬਾਅਦ ਗੱਲਾਂ ਕਿਸ ਤਰ੍ਹਾਂ ਦੀਆਂ, ਲੋਕਾਂ 'ਚ ਔਰਾ ਕਿੱਦਾਂ ਦਾ। ਸੋ ਅੱਜ ਜਿੱਦਾਂ ਦੀ ਲੋਕਾਂ ਦੀ ਭਾਵਨਾ ਦੇਖਦੇ ਹਾਂ, ਜਦੋਂ ਤੋਂ ਖੰਨੇ ਤੋਂ ਚੱਲੇ ਹੋਏ ਆ ਉਹਨਾਂ ਨੂੰ ਲੈ ਕੇ, ਤੇ ਆਸ਼ਿਕ ਆ ਲੋਕ ਉਹਨਾਂ ਦੇ ਸੰਗੀਤ ਦੇ। ਸੋ ਬਾਕੀ ਇੱਕ ਇਹ ਹੈ ਕਿ ਜਿਹੜੀ ਸਾਰੀ ਲਾਈਫ ਉਹਨਾਂ ਨੇ ਵਿਦਆਊਟ ਐਨੀ ਕੰਟਰੋਵਰਸੀ ਕੱਢੀ ਹੈ। ਮੈਂ ਨਹੀਂ ਕਦੇ, ਮੈਂ 35 ਸਾਲਾਂ ਦਾ ਹੋ ਗਿਆ, ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਕਿ ਕਦੇ ਸੋਸ਼ਲ ਮੀਡੀਆ 'ਤੇ ਜਾਂ ਕਿਸੇ ਚੈਨਲ 'ਤੇ ਸਰਦੂਲ ਸਾਹਿਬ ਨੂੰ ਕੋਈ ਕੰਟਰੋਵਰਸੀ 'ਚ ਲੈ ਰਿਹਾ, ਵਿਵਾਦ ਹੈ ਕੋਈ। ਨੋ, ਸਾਰੀ ਉਮਰ ਉਹਨਾਂ ਨੇ ਪਿਆਰ ਹੀ ਖੱਟਿਆ। ਸੋ ਸੈਟਿਸਫੈਕਸ਼ਨ ਤਾਂ ਨਹੀਂ ਹੁੰਦੀ ਕਿਸੇ ਨੂੰ ਵੀ, ਕਿਉਂਕਿ ਇਹ ਵੀ ਇੱਕ ਭੁੱਖ ਹੈ, ਪਰਿਵਾਰ ਦੀ ਵੀ ਆਪਣੀ ਰਹਿੰਦੀ ਹੈ। ਤੇ ਜੇ ਇੱਕ ਇੰਡਸਟਰੀ ਦੀ ਗੱਲ ਕਰੀਏ ਤਾਂ ਸਾਡੀ ਵੀ ਹੁਣ ਸੁਰਾਂ ਦੇ ਬਾਦਸ਼ਾਹ ਸੀਗੇ ਉਹ, ਸਮੁੰਦਰ ਸੀ ਇੱਕ ਆਪਣੇ ਆਪ 'ਚ। ਤਾਂ ਬਹੁਤ ਕਮਾਲ ਦਾ ਸਫ਼ਰ ਰਿਹਾ ਉਹਨਾਂ ਦਾ। ਅਰਦਾਸ ਕਰ ਸਕਦੇ ਹਾਂ ਹੁਣ ਸਾਰੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ। ਬਾਕੀ ਉਹਨਾਂ ਦੇ ਗੀਤ, ਆਰਟਿਸਟ ਕਦੇ ਵੀ ਮਰਦਾ ਨਹੀਂ ਮੇਰੇ ਖਿਆਲ 'ਚ। ਉਹਨਾਂ ਦੇ ਗੀਤ ਹੈ, ਉਹਨਾਂ ਦਾ ਸੰਗੀਤ ਹੈ, ਤੇ ਉਹ ਹਮੇਸ਼ਾ ਮੇਰੇ ਖਿਆਲ 'ਚ ਆਰਟਿਸਟਾਂ ਦੇ ਨਾਲ ਨਾਲ ਰਹਿੰਦੀ ਹੈ ਸੰਗੀਤ ਦੇ ਜ਼ਰੀਏ, ਔਰ ਸਾਰਿਆਂ ਦੇ ਨਾਲ ਰਹੂਗੀ ਉਹ।
ਹੁਣ ਮੈਂ ਜਦੋਂ ਤੋਂ ਇਸ ਲਾਈਨ ਦੇ ਵਿੱਚ ਹੈਗਾ, ਨੀਅਰ ਅਬਾਊਟ 45, 46 ਇਅਰਸ ਹੋ ਗਏ, ਜਦੋਂ ਤੋਂ ਆਇਆ ਉਦੋਂ ਤੋਂ ਇਹਨਾਂ ਨੂੰ ਜਾਣਦਾ ਸੀ। ਔਰ ਦੂਸਰਾ ਨੂਰੀ ਸਾਡੀ ਛੋਟੀ ਭੈਣ ਵੀ ਹੈ, ਬੱਚੀ ਵੀ ਹੈ, ਇਹ ਸਾਡੇ ਰੋਪੜ ਤੋਂ ਬਿਲੋਂਗ ਕਰਦੀ ਸੀ ਤੇ ਨੇੜਤਾ ਵੱਧ ਗਈ ਸੀਗੀ, ਜ਼ਿਆਦਾ ਜਾਣਕਾਰੀ ਸੀ। ਬਹੁਤ ਹੀ ਵਧੀਆ ਜੋ ਫਿਲਮ ਇੰਡਸਟਰੀ ਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਸੀ ਗਾਣਿਆਂ ਵਜੋਂ, ਤੇ ਜਿਹਨੂੰ ਕਹਿੰਦੇ ਆ ਕਿ ਜਿੰਨੇ ਉਹਨਾਂ ਨੇ ਜਗਰਾਤੇ, ਜਿੰਨਾ ਮਾਤਾ ਦੀ ਉਹਨਾਂ ਦੇ ਉੱਤੇ ਕਿਰਪਾ ਸੀਗੀ, ਉਹ ਵੀ ਕਿਸੇ ਤੋਂ ਛੁਪੀ ਨਹੀਂ ਸੀਗੀ। ਉਹਨਾਂ ਨੇ ਕਿੰਨਾ ਆਪਣਾ ਜਿਹੜੇ ਧਾਰਮਿਕ ਔਰ ਇਹਦੇ ਨਾਲ ਸੰਬੰਧਿਤ ਜਿੰਨੇ ਭੇਟਾਂ ਵਗੈਰਾ ਇਹਨਾਂ ਨੇ, ਮਤਲਬ ਕੋਈ ਪੱਖ ਕਿਸੇ ਤੋਂ ਨਹੀਂ ਹੈ, ਹਰ ਤਰ੍ਹਾਂ ਦਾ ਉਹਨਾਂ ਨੇ ਗਾਣਾ ਗਾਇਆ। ਇੱਕ ਮਿਊਜ਼ਿਕ ਦੀ ਲਾਈਨ ਦੇ ਸਿਖਰ ਸੀਗੇ, ਵਨ ਆਫ ਦਾ ਸਿਖਰ ਹੀ ਵਾਜ਼। ਤੇ ਉਹਨਾਂ ਦੀ ਦੇਣ ਕਦੇ ਭੁਲਾਈ ਨਹੀਂ ਜਾ ਸਕਦੀ ਫਿਲਮ ਇੰਡਸਟਰੀ ਦੇ ਵਿੱਚ, ਔਰ ਸਾਡੇ ਖਾਸ ਕਰਕੇ ਸਮਾਜ 'ਚ ਜਿਹੜੀ ਉਹਨਾਂ ਦੀ ਦੇਣ, ਔਰ ਇੱਕ ਨਿਹਾਇਤ ਹੀ ਸ਼ਰੀਫ ਔਰ ਵਧੀਆ ਇਨਸਾਨ ਸੀਗੇ।
ਤੇ ਇਹ ਤੋਂ ਕੋਈ ਛੁਪਿਆ ਹੋਇਆ ਨਹੀਂ ਹੈਗਾ।
ਕਿੰਨੀ ਕੁ ਦੇਰ ਪਹਿਲਾਂ ਮਿਲੇ ਤੁਸੀਂ?
ਅਸੀਂ ਆ ਕਿਸਾਨ ਅੰਦੋਲਨ ਦੇ ਦੌਰਾਨ ਦੋ ਕੁ ਵਾਰ ਮਿਲੇ ਹਾਂ। ਇੱਕ ਵਾਰ ਤਾਂ ਮੋਰਿੰਡੇ ਸੀਗੇ ਆਏ, ਉਦੋਂ ਉਦੋਂ ਉਹਨਾਂ ਨੇ ਕਿਸਾਨੀ ਦੇ ਉੱਤੇ ਗਾਣਾ ਵੀ ਗਾਇਆ, ਉਹ ਵੀ ਕਦੇ ਭੁਲਾਇਆ ਨਹੀਂ ਜਾ ਸਕਦਾ, ਸਾਡੇ ਕੋਲ ਰਿਕਾਰਡਡ ਹੈ। ਮਲਕੀਤ ਰੌਣੀ ਵਗੈਰਾ ਉਹਨਾਂ ਨੂੰ ਲੈ ਕੇ ਆਏ ਸੀ, ਨੂਰੀ ਵੀ ਮਿਲੀ, ਪੂਰਾ ਸਾਨੂੰ ਗਰੁੱਪ ਸੀਗਾ, ਹੋਰ ਵੀ ਸੀਗੇ। ਬਲਕਿ ਅਸੀਂ ਬਹੁਤ ਖੁਸ਼ ਹੋਏ। ਮੈਂ ਕਿਹਾ ਤੁਸੀਂ ਇਸ ਹਾਲ 'ਚ ਵੀ, ਹਾਲਾਂਕਿ ਤਬੀਅਤ ਥੋੜ੍ਹੀ ਇਹਨਾਂ ਦੀ ਨਾਸਾਜ਼ ਜਿਹੀ ਰਹਿੰਦੀ ਹੁੰਦੀ ਸੀ, ਤਬੀਅਤ ਠੀਕ ਨਹੀਂ ਸੀ।
ਮਾਹਲ ਸਾਹਿਬ, ਜਿਵੇਂ ਇੱਕ ਕਲਾਕਾਰ ਹੈ ਨਾ, ਇੱਕ ਕਲਾਕਾਰ ਜਾਂ ਇੱਕ ਆਰਟਿਸਟ ਜਿਹੜਾ ਹੈ ਬਹੁਤ ਕੰਮ ਕਰਦਾ ਹੈ। ਸਰਕਾਰਾਂ ਜਦੋਂ ਵੀ ਲੋੜ ਹੁੰਦੀ ਹੈ ਆਰਟਿਸਟਾਂ ਨੂੰ ਬੁਲਾ ਲੈਂਦੀ ਹੈ, ਕਲਾਕਾਰਾਂ ਨੂੰ ਬੁਲਾ ਲੈਂਦੀ ਹੈ ਬਿਨਾਂ ਪੈਸੇ ਤੋਂ। ਜਦੋਂ ਕੋਈ ਐਸਾ ਹਾਦਸਾ ਹੋ ਜਾਂਦਾ ਹੈ, ਜਿਹੜੇ ਸਰਕਾਰੀ ਹੁਣ ਬੜੇ ਅਫਸਰ ਨੇ ਜਾਂ ਹੋਰ ਹੈ, ਉਹ ਕੋਈ ਵੀ ਦਿਖਾਈ ਨਹੀਂ ਦਿੰਦਾ।
ਨਹੀਂ, ਨਹੀਂ, ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਇੱਕ ਨਾਲ ਨਹੀਂ ਹੋਇਆ, ਇਹ ਅਕਸਰ ਹੁੰਦਾ ਆਇਆ। ਸਰਕਾਰਾਂ ਹਮੇਸ਼ਾ ਮਿਸਯੂਜ਼, ਕਲਾਕਾਰ ਨੂੰ ਤਾਂ ਹਮੇਸ਼ਾ ਹਮੇਸ਼ਾ ਮਿਸਯੂਜ਼ ਕੀਤਾ ਗਿਆ ਆਲਵੇਜ਼। ਇਹ ਤਾਂ ਕੋਈ ਛੁਪਿਆ ਹੋਇਆ ਨਹੀਂ ਹੈ। ਹੈਂ? ਜਿਨ੍ਹਾਂ ਨੇ ਕਿਸਾਨਾਂ ਨੂੰ ਨਹੀਂ ਬਖਸ਼ਿਆ, ਉਹ ਕਿਹਨੂੰ ਬਖਸ਼ਣਗੇ? ਜਿਨ੍ਹਾਂ ਨੇ ਰੋਟੀ, ਅਗਰ ਅੰਨਦਾਤਾ ਜਿਨ੍ਹਾਂ ਨੂੰ ਆਪ ਹੀ ਬੋਲਦੇ ਆ, ਆਪ ਹੀ ਸਰਾਹੁੰਦੇ ਆ, ਆਪ ਹੀ ਨਕਾਰਦੇ ਆ, ਆਪ ਹੀ ਉਹਨਾਂ ਨੂੰ ਗਾਲਾਂ ਕੱਢਦੇ ਆ, ਆਪ ਹੀ ਉਹਨਾਂ ਦੀਆਂ। ਲੇਕਿਨ ਇਹ ਸੈਲਫਿਸ਼ਨੈਸ ਨਹੀਂ ਖਤਮ ਹੋਣੀ। ਅੱਜ ਉਹ ਦਿਨ ਆ ਗਿਆ ਕਿ ਹਰ ਸਿਆਸੀ ਬੰਦੇ ਤੋਂ ਨਫ਼ਰਤ ਕਰਦਾ ਆਦਮੀ, ਕੋਈ ਵੀ ਹੈ, ਤੂੰ ਕਿਤੇ ਪਿੰਡ ਚਲੇ ਜਾਓ, ਸ਼ਹਿਰ ਚਲੇ ਜਾਓ, ਮੁਹੱਲੇ ਚਲੇ ਜਾਓ, ਹਰ ਪਤਾ ਲੱਗਦਾ ਕਿ ਇਹ ਸਿਆਸੀ ਬੰਦਾ ਹੈ, ਉਹਨੂੰ ਤੋਂ ਇਸ ਤਰ੍ਹਾਂ ਦੇਖਦੇ ਆ ਕਿ ਯਾਰ ਇਹ ਇੱਥੋਂ ਚਲਾ ਜਾਏ ਜਾਂ ਅਸੀਂ ਚਲੇ ਜਾਈਏ। ਇਹ ਹਾਲਾਤ ਅੱਜ ਪੈਦਾ ਕਰ ਦਿੱਤੇ।
ਅਜੋਕੀ ਗਾਇਕੀ ਦੇ ਨਾਲ ਕਿਵੇਂ ਜੋੜ ਕੇ ਦੇਖਦੇ ਹੋ, ਜਿਹੜੀ ਉਹਨਾਂ ਦੀ ਗਾਇਕੀ ਸੀ ਉਸ ਵੇਲੇ ਦੀ ਅਜੋਕੀ
ਗਾਇਕੀ ਇਹਨਾਂ ਦੀ ਬੜੀ ਸਾਫ਼ ਸੁਥਰੀ ਔਰ ਬੜੀ ਮਿੱਠੀ। ਮੈਂ ਉਦੋਂ ਕਲੀਨ ਸ਼ੇਵ ਬੰਦਾ ਹੁੰਦਾ ਸੀ, ਮੇਰੇ ਵਾਸਤੇ ਵੀ ਇਹਨਾਂ ਨੇ ਗਾਣੇ ਗਾਏ ਆ। ਮੇਰੀਆਂ ਫਿਲਮਾਂ ਅਗਰ ਤੁਸੀਂ ਪੁਰਾਣੀਆਂ ਚੱਕ ਕੇ ਦੇਖੋ ਜਾਂ ਦੇਖੀਆਂ ਹੋਣਗੀਆਂ, ਇਹਨਾਂ ਦੇ ਗਾਣੇ ਗਾਏ ਹੋਏ ਸੀ ਬਹੁਤ, ਪਰ ਮਿੱਠੀ ਗਾਇਕੀ ਸੀ, ਸੁਰੀਲੇ ਬੰਦੇ ਸੀ।
ਮਾਰ ਧਾੜ ਤੋਂ ਦੂਰ ਸੀਗੇ, ਨਸ਼ਾ
ਬਹੁਤ ਦੂਰ ਤੇ ਹਰ ਚੀਜ਼ ਤੋਂ ਦੂਰ ਸੀਗੇ ਔਰ ਮਿੱਠ ਬੋਲੜਾ ਜਿਹਨੂੰ ਕਹਿੰਦੇ ਨੇ ਇਨਸਾਨ, ਅਸੀਂ ਭੁਲਾ ਨਹੀਂ ਸਕਦੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਸੋ ਹਾਂ।
ਨੂਰੀ ਦਾ ਨੂਰ ਚਲਾ ਗਿਆ। ਨੂਰੀ ਨੂੰ ਕੀ ਮੈਸੇਜ?
ਨੂਰੀ ਬਸ ਅਸੀਂ ਉਹੀ ਸੋਚ ਕੇ ਕਿ ਹੁਣ ਉਹ ਉਹਦੇ ਵਾਸਤੇ ਸਮਰਪਿਤ ਸੀ, ਉਹਨੇ ਕਿਡਨੀ ਤੱਕ ਦਿੱਤੀ ਉਹਨੂੰ। ਜਾਂ ਲੱਭ ਕੇ ਦੱਸ ਦਿਓ ਕੋਈ ਹੋਰ ਆਦਮੀ, ਕਿਸੇ ਕਿਸੇ ਲੇਡੀ ਨੇ ਆਪਣੇ ਹਸਬੈਂਡ ਵਾਸਤੇ ਕਦੇ ਇਸ ਤਰ੍ਹਾਂ ਦਾ ਮੌਕਾ ਆਇਆ ਹੋਵੇ। ਭਰਾ ਵੀ ਭੱਜ ਜਾਂਦੇ, ਸਾਰੇ ਭੱਜ ਜਾਂਦੇ, ਕੋਈ ਮਿੱਤਰ ਨਹੀਂ ਖੜਾ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਕਿਡਨੀ ਕੌਣ ਦਿੰਦਾ ਹੈ? ਤਾਂ ਜੀਵਨ ਸਾਥੀ ਹੋਇਆ ਔਰ ਉਹਨੇ ਨਿਭਾਇਆ।
ਗਲ ਤੇ ਨੀਲ ਛੱਡਤਾ।
ਹਾਂ, ਪਰਮਾਤਮਾ ਹਿੰਮਤ ਦੇਵੇ ਉਹਨੂੰ, ਅੱਜ ਜੋ ਉਹਨੂੰ ਫੇਸ ਕਰਨਾ ਪੈ ਰਿਹਾ ਹੈ ਔਰ ਅੱਜ ਤੁਸੀਂ ਦੇਖ ਕੇ ਇੱਥੇ ਦੀ ਜਨਤਾ ਤੇ ਕਿੰਨਾ ਪਿਆਰ ਮਿਲ ਰਿਹਾ ਹੈ, ਕਿਆ ਤੁਸੀਂ, ਮੈਂ ਜਾਂ ਕੋਈ ਹੋਰ ਸੋਚ ਸਕਦਾ ਕਿ ਇੰਨਾ ਪਿਆਰ ਸਾਨੂੰ ਮਿਲੇਗਾ ਜਾਂ ਮਿਲ ਸਕਦਾ?
ਹਾਸੇ ਨਾਲ ਸੀ ਮਾਰਿਆ ਫੁੱਲ ਨੂੰ।
ਆਹੀ ਹੈ, ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਉਹਨਾਂ ਨੂੰ ਵਿਦਾ ਕਰਨ ਵਾਸਤੇ ਤੇ ਤੁਸੀਂ ਵੀ ਦੁਆ ਕਰੋ, ਸਾਰੇ ਕਰਾਂਗੇ ਕਿ ਜਿੱਥੇ ਵੀ ਜਾਵੇ ਪਰਮਾਤਮਾ ਉਹਨੂੰ ਆਪਣੀ ਗੋਦ ਵਿੱਚ ਲਵੇ ਤੇ ਚੰਗੀ।
Thank you.
ਮੈਂ ਇੱਕ ਵੱਖਰਾ ਹੀ ਔਰਾ ਕ੍ਰੀਏਟ ਹੋ ਜਾਂਦਾ। ਸੋ ਇਹ ਸ਼ਬਦ ਹੈ ਨਹੀਂ ਮੇਰੇ ਕੋਲ ਇਸ ਦੁੱਖ ਨੂੰ ਬਿਆਨ ਕਰਨ ਦੇ ਲਈ। ਜਿਹੜਾ ਪਰਿਵਾਰ ਦਾ ਦੁੱਖ ਨਹੀਂ ਦੇਖਿਆ ਜਾਂਦਾ, ਬਹੁਤ ਔਖਾ ਹੈ। ਸਭ ਤੋਂ ਵੱਡਾ ਦਰਦ ਉਹਨਾਂ ਨੂੰ ਦੇਖ ਕੇ ਕਾਲਜਾ ਬਾਹਰ ਆਉਂਦਾ, ਪਰ ਜਿਹੜਾ ਅੱਜ ਹਰ ਪੰਜਾਬੀ ਦਾ ਜਿਹੜਾ ਦਿਲ ਹੈ, ਰੋ ਰਿਹਾ, ਦੁਖੀ ਹੈ।
ਜੀ ਸਰ।